ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਬੁਰਾਈ ਜਿਹਨੂੰ ਅਸੀਂ ਨਸ਼ੇ ਦੇ ਨਾਮ ਨਾਲ ਜਾਣਦੇ ਹਾਂ। ਨਸ਼ਾ ਸਮਾਜ ਦੇ ਵਿੱਚ ਇੱਕ ਉਸ ਕਿਸਮ ਦੀ ਬਿਮਾਰੀ ਹੈ ਜਿਹੜੀ ਅੱਗੇ ਜਾ ਕੇ ਹੋਰ ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਸੋ ਇਸ ਲਈ ਨਸ਼ੇ ਦੇ ਉੱਤੋਂ ਮੁਕਤੀ ਪਾਉਣਾ ਇੱਕ ਬਹੁਤ ਵੱਡੀ ਅੱਜ ਸਮਾਜ ਦੇ ਵਾਸਤੇ ਚੁਣੌਤੀ ਬਣੀ ਹੋਈ ਹੈ। ਸਾਡੇ ਨੌਜਵਾਨ ਵਰਗ, ਸਾਡੇ ਜਿਹੜੇ ਕੰਮਕਾਰ ਵਾਲਾ ਵਰਗ ਹੈ, ਇਹਨਾਂ ਦੇ ਵਿੱਚ ਇਸ ਬਿਮਾਰੀ ਨੂੰ ਕਿਵੇਂ ਠੱਲ ਪਾਈ ਜਾ ਸਕਦੀ ਹੈ, ਇਸ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਅੱਜ ਇਸ ਵੀਡੀਓ ਦੇ ਵਿੱਚ ਹਾਜ਼ਰ ਰਹਿਣਗੇ ਡਾਕਟਰ ਅਰੁਣ ਬਾਂਸਲ, ਜਿਹੜੇ ਕਿ ਡੀ ਐਡਿਕਸ਼ਨ ਸੈਂਟਰ ਬਠਿੰਡਾ ਦੇ ਇੰਚਾਰਜ ਨੇ ਤੇ ਮਾਨਸਿਕ ਰੋਗਾਂ ਦੇ ਮਾਹਰ ਨੇ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਗਗਨਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਵਾਲ ਇਹ ਜਾਣਨਾ ਚਾਹੁੰਦਾ ਕਿ ਆਮ ਤੌਰ ਤੇ ਬਹੁਤ ਸਾਰੇ ਕੰਮਕਾਰ ਵਾਲੇ ਆਦਮੀ, ਬਹੁਤ ਸਾਰੇ ਸ਼ੌਕ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਨਸ਼ਾ ਕਰਨ ਲੱਗ ਜਾਂਦੇ ਨੇ। ਐਕਚੁਅਲੀ ਦੇ ਵਿੱਚ ਜਦੋਂ ਨਸ਼ਾ ਕਰਨ ਲੱਗ ਜਾਂਦੇ ਨੇ, ਜਦੋਂ ਉਹਨਾਂ ਨੂੰ ਇਹਦੀਆਂ ਅਲਾਮਤਾਂ ਦੇ ਬਾਰੇ 'ਚ ਪਤਾ ਲੱਗਦਾ, ਮਨੁੱਖ ਜਦੋਂ ਸੁਚੇਤ ਹੁੰਦਾ, ਉਦੋਂ ਜਾ ਕੇ ਉਹਨਾਂ ਨੂੰ ਕਿਤੇ ਐਂ ਲੱਗਦਾ ਵੀ ਅਸੀਂ ਕੋਈ ਗਲਤ ਰਾਹ ਅਪਣਾ ਲਿਆ, ਤੇ ਉਹ ਇਹਨੂੰ ਬੰਦ ਵੀ ਕਰਨਾ ਚਾਹੁੰਦੇ ਆ, ਛੱਡਣਾ ਵੀ ਚਾਹੁੰਦੇ ਆ। ਪਰ ਸਮਾਜ ਦੇ ਵਿੱਚ ਕੁਝ ਧਾਰਨਾਵਾਂ ਹੁੰਦੀਆਂ ਨੇ, ਉਹਨਾਂ ਦੇ ਨਾਲ ਦੇ ਸਾਥੀ ਉਹਨਾਂ ਨੂੰ ਕਹਿ ਦਿੰਦੇ ਆ ਵੀ ਜੇ ਤੂੰ ਇੱਕਦਮ ਛੱਡੇਂਗਾ ਤਾਂ ਸ਼ਾਇਦ ਤੇਰਾ ਸਰੀਰ ਦਾ ਇੱਕ ਪਾਸਾ ਮਾਰਿਆ ਜਾਊ, ਜਾਂ ਕਹਿ ਦਿੰਦੇ ਆ ਵੀ ਜੇ ਤੂੰ ਛੱਡੇਂਗਾ ਤਾਂ ਹੋਰ ਜ਼ਿਆਦਾ ਬਿਮਾਰ ਹੋ ਜਾਏਗਾ, ਜਾਂ ਇਹੋ ਜਿਹੀਆਂ ਧਾਰਨਾਵਾਂ ਜਿਹੜੀਆਂ ਪ੍ਰਚਲਿਤ ਨੇ ਸਮਾਜ ਦੇ ਵਿੱਚ। ਤੁਸੀਂ ਇਹਦੇ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ?
ਤੁਹਾਡੇ ਚਲੋ ਕਈ ਸਵਾਲ ਹੈ, ਮੈਂ ਸਾਰਿਆਂ ਦਾ ਇਕੱਠਾ ਜਵਾਬ ਦਿੰਦਾ ਹੌਲੀ ਹੌਲੀ।
ਜੀ।
ਨਸ਼ਾ, ਜਿਹਨੂੰ ਆਪਾਂ ਨਸ਼ਾ ਕਹਿੰਦੇ ਆ, ਪਹਿਲਾਂ ਨਸ਼ਾ ਜਿਹੜਾ ਸ਼ੁਰੂ ਹੁੰਦਾ ਜਾਂ ਸ਼ੁਰੂ ਕਰਦਾ ਕੋਈ ਵੀ, ਇਹ ਜਿਹੜੀ ਕਿਸ਼ੋਰ ਅਵਸਥਾ ਹੁੰਦੀ ਹੈ, ਜਿਹਨੂੰ ਆਪਾਂ ਅਡੋਲੀਸੈਂਟ ਏਜ ਕਹਿੰਦੇ ਆ,
ਜੀ। ਜੀ ਜੀ, ਜਾਣੀ ਜਦੋਂ ਮਨੁੱਖ ਨਾ ਸਮਝ ਹੁੰਦਾ, ਨਾ ਪੂਰਾ ਸਮਝਦਾਰ ਹੁੰਦਾ ਤੇ ਨਾ ਹੀ ਬੇਸਮਝ ਹੁੰਦਾ।
ਹਾਂ, ਵਿੱਚ ਵਿਚਾਲੇ ਹੁੰਦਾ ਚੌਦਾਂ ਤੋਂ, ਮਤਲਬ ਇਹ ਤੇਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਉਦੋਂ ਬੱਚਾ ਉਸ ਨਸ਼ੇ 'ਚ ਫਸਦਾ ਪਹਿਲਾਂ, ਕਿਉਂਕਿ ਜਿਹੜੀ ਫੋਕਸ ਕਰਨ ਵਾਲੀ ਗੱਲ ਹੈ, ਮਤਲਬ ਆਪਾਂ ਉਸ ਉਮਰ 'ਤੇ ਧਿਆਨ ਦੇਵਾਂਗੇ ਤਾਂ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕਦੇ ਹਾਂ, ਠੀਕ ਹੈ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਕਿਉਂਕਿ ਉਸ ਉਮਰ 'ਚ ਇੱਕ ਅੱਲੜਪਣਾ ਹੁੰਦਾ ਹੈ, ਜਿਹਨੂੰ ਪੰਜਾਬੀ 'ਚ ਕਹਿੰਦੇ ਆ, ਜਿਹਦੇ 'ਚ ਨਾ ਤਾਂ ਉਹਨੂੰ ਸਮਝ ਹੁੰਦੀ ਹੈ ਮਗਰ ਲੱਗਣ ਦੀ, ਉਹ ਹੁੰਦੀ ਕਿਸੇ ਮਗਰ ਲੱਗ ਜਾਂਦੇ ਯਾਰਾਂ ਦੋਸਤਾਂ ਮਗਰ, ਫਿਲਮਾਂ ਦੇ ਵਿੱਚ, ਟੀ ਵੀ 'ਚ ਕਿਸੇ ਹੀਰੋ ਨੂੰ ਗਾਣਾ ਗਾਉਂਦੇ ਦੇਖ ਲਿਆ, ਬੀੜੀ ਸਿਗਰਟ ਪੀਂਦੇ ਦੇਖ ਲਿਆ, ਉਸ ਉਮਰ 'ਚ ਉਹ ਮਗਰ ਲੱਗਦੇ ਆ, ਠੀਕ ਹੈ।
ਜੀ, ਬਿਲਕੁਲ। ਹੂੰ, ਜ਼ਿਆਦਾ ਛੇਤੀ ਮਗਰ ਲੱਗ ਹੂੰ ਜੀ, ਬਿਲਕੁਲ
ਪਲੱਸ ਇੱਕ ਕੁਛ ਕਰਨ ਦੀ ਐ ਹੁੰਦੀ ਹੈ ਵੀ ਕੁਛ ਕਰਕੇ ਦੇਖਾਂ, ਵੀ ਨਵਾਂ ਕਰਕੇ ਦੇਖਾਂ, ਥ੍ਰਿਲ, ਮਤਲਬ ਉਸ ਚੱਕਰ 'ਚ ਉਹ ਨ ਤੁਰ ਪੈਂਦੇ ਨੇ।
ਜੀ, ਕੁਛ ਨਵਾਂ ਕਰਨ ਲਈ। ਜੀ, ਇਸ ਰਾਹ ਤੇ ਤੁਰ ਪੈਂਦੇ ਆ। ਜੀ, ਬਿਲਕੁਲ
ਜਦੋਂ ਉਸ ਉਸ ਉਮਰ 'ਚ ਕੋਈ ਕੋਲ ਗਰਲ ਫਰੈਂਡ ਦਾ ਚੱਕਰ, ਫੇਲੀਅਰ, ਪੜ੍ਹਾਈ ਦਾ ਫੇਲੀਅਰ, ਪੜ੍ਹਾਈ ਦਾ ਪ੍ਰੈਸ਼ਰ, ਬਸ ਸਾਰੀ ਚੀਜ਼ਾਂ ਉਹ ਰਲ ਜਾਂਦੀਆਂ ਅਤੇ ਮੈਕਸੀਮਮ ਲੋਕ ਹੈ ਉਸ ਉਮਰ 'ਚ ਨਸ਼ਾ ਸ਼ੁਰੂਆਤ ਕਰਦੇ ਨੇ, ਠੀਕ ਹੈ।
ਜੀ, ਰਲ ਜਾਂਦੀਆਂ ਨੇ। ਜੀ ਜੀ,
ਅਤੇ ਇਹ ਤਾਂ ਗੱਲ ਰਹੀ ਵੀ ਸ਼ੁਰੂਆਤ ਉੱਥੇ ਕਰਦੇ ਕਰਦੀ ਹੈ, ਅਤੇ ਆਪਾਂ ਇਹ ਬਾਅਦ 'ਚ ਗੱਲ ਕਰਦੇ ਵੀ ਉਸ ਉਮਰ ਨੂੰ ਆਪਾਂ ਕਿਵੇਂ ਬਚਾਉਣਾ ਹੈ।
ਕਿਵੇਂ ਹੁੰਦੀ ਹੈ?
ਠੀਕ, ਉਦੋਂ ਪਹਿਲਾਂ ਤੁਸੀਂ ਦੂਜਾ ਕੁਐਸਚਨ ਪੁੱਛਿਆ ਸੀ ਵੀ ਬਹੁਤ ਸਾਰੇ ਲੋਕੀ ਛੱਡਣਾ ਚਾਹੁੰਦੇ ਅਤੇ ਪਿੰਡਾਂ 'ਚ ਮਿਥਸ ਹੈ।
ਜੀ ਜੀ ਜੀ।
ਬਿਲਕੁਲ ਸਹੀ ਗੱਲ ਹੈ। ਕੁਛ ਲੋਕੀ ਨਸ਼ਾ ਸ਼ੁਰੂ ਕਰਦੇ ਹੈ, ਇੱਕ ਹਾਂ, ਨਸ਼ਾ ਸ਼ੁਰੂ ਕਰਦੇ ਸੈਕਸ ਪਾਵਰ ਵਧਾਉਣ ਲਈ, ਕਿਉਂਕਿ ਅੱਜ ਕੱਲ੍ਹ ਮੋਬਾਈਲ ਦਾ ਯੁੱਗ ਹੋ ਗਿਆ, ਇੰਟਰਨੈਟ ਦਾ ਯੁੱਗ ਹੋ ਗਿਆ, ਲੋਕੀ ਪੋਰਨ ਫਿਲਮਾਂ ਦੇਖ ਕੇ ਉਹਦੀ ਪੋਰਨ ਦੀ ਐਡਿਕਸ਼ਨ, ਉਹਨਾਂ ਲੋਕਾਂ ਨੂੰ ਜਿਹੜੇ ਉਹਨਾਂ 'ਚ ਹੀਰੋਜ਼ ਹੁੰਦੇ ਜਾਂ ਐਕਟਰ ਹੁੰਦੇ, ਉਹਨਾਂ ਨੂੰ ਮਿਮਿਕ, ਉਹਨਾਂ ਵਾਂਗੂ ਬਣਨ ਦੀ ਕੋਸ਼ਿਸ਼ ਕਰਦੇ ਆ, ਅਤੇ ਉਹਦੇ ਚੱਕਰ 'ਚ ਉਹ ਵੱਧ ਦਵਾਈਆਂ ਖਾਂਦੇ ਆ ਜਾਂ ਕੋਈ ਗੋਲੀਆਂ ਖਾਣ ਲੱਗ ਜਾਂਦੇ ਆ ਆਪਦੀ ਸੈਕਸ ਪਾਵਰ ਵਧਾਉਣ ਨੂੰ।
ਜੀ ਬਿਲਕੁਲ। ਜੀ ਜੀ ਬਿਲਕੁਲ ਕਰਦੇ ਆ ਜੀ, ਬਿਲਕੁਲ। ਜੀ।
ਉਹ ਹੌਲੀ ਹੌਲੀ ਉਸ ਚੀਜ਼ ਦੀ ਆਦੀ ਹੋਈ ਜਾਂਦੇ ਆ, ਕਿਉਂਕਿ ਬੰਦਾ ਸ਼ੁਰੂ ਇੱਕ ਗੋਲੀ ਤੋਂ ਕਰਦਾ, ਜਦੋਂ ਉਹਨੂੰ ਉਹ ਰਿਜ਼ਲਟ ਨਹੀਂ ਮਿਲਦਾ, ਹੌਲੀ ਹੌਲੀ ਉਹ ਡਿਪੈਂਡੈਂਟ ਹੋਣ ਲੱਗ ਜਾਂਦਾ, ਡਿਪੈਂਡੈਂਸ ਹੋ ਜਾਂਦੀ ਹੈ ਅਤੇ ਉਹ ਦਵਾਈ ਡੋਜ਼ ਵਧੀ ਜਾਂਦੀ ਹੈ।
ਆਦੀ ਹੋਈ। ਜੀ। ਵਧੀ ਜਾਂਦੀ, ਬਿਲਕੁਲ।
ਇਹੀ ਇੱਕ ਮਿੱਥ ਹੈ। ਦੂਜੇ ਪਾਸੇ ਕਹਿੰਦੇ ਜਦੋਂ ਅਸੀਂ ਨਸ਼ਾ ਛੱਡ ਦਾਂਗੇ ਅਸੀਂ ਸੈਕਸੁਅਲੀ ਕਮਜ਼ੋਰ ਹੋ ਜਾਂਗੇ, ਜਾਂ ਸਾਡਾ ਅੰਗ ਪੈਰ ਖੜ੍ਹ ਜੂਗਾ, ਪਾਸਾ ਖੜ੍ਹ ਜੂਗਾ, ਅਸੀਂ ਸਾਨੂੰ ਅਧਰੰਗ ਹੋ ਜੂਗਾ।
ਜੀ। ਜੀ।
ਸੋ ਪਰ ਦੇਖੋ ਜੀ, ਮੈਨੂੰ ਇੱਥੇ ਕੰਮ ਕਰਦੇ ਨੂੰ ਇੰਨਾ ਟਾਈਮ ਸਮਾਂ ਹੋ ਗਿਆ, ਅੱਠ ਦਸ ਸਾਲ ਹੋ ਗਏ।
ਜੀ। ਜੀ।
ਰੋਜ਼ ਇੱਥੇ ਐਮਰਜੈਂਸੀ 'ਚ ਕੇਸ ਆਉਂਦੇ ਹੈ, ਓਵਰਡੋਜ਼ ਨਾਲ ਆਪਾਂ ਬਹੁਤ ਸਾਰੇ ਕੇਸ ਬਚਾਉਂਦੇ ਆ, ਪਰ ਜਿਹੜੀ ਡੈਥ ਹੁੰਦੀ ਹੈ ਵਿਡਰੋਲ 'ਚ ਨਹੀਂ ਹੁੰਦੀ, ਓਵਰਡੋਜ਼ ਨਾਲ ਇੱਕ ਅੱਧੀ ਡੈਥ ਕਦੀ ਹੋ ਜਾਂਦੀ ਹੈ ਕਦੀ।
ਜੀ। ਜੀ।
ਅਤੇ ਮੇਰਾ ਇਹੀ ਕਹਿਣਾ ਹੈ ਕਿ ਨਸ਼ਾ ਛੱਡਣਾ ਚਾਹੀਦਾ। ਨਸ਼ਾ ਛੱਡਣ ਨਾਲ ਕੋਈ ਅੰਗ ਪੈਰ ਨਹੀਂ ਖੜਦਾ, ਕੋਈ ਮਰਦਾ ਨਹੀਂ, ਕੋਈ ਸੈਕਸੁਅਲੀ ਕਮਜ਼ੋਰ ਨਹੀਂ ਹੁੰਦਾ। ਉਲਟਾ ਜੇ ਤੁਸੀਂ ਨਹੀਂ ਨਸ਼ਾ ਕਰਦੇ ਰਹਿੰਦੇ ਹੋ, ਇਹਦਾ ਸੇਵਨ ਕਰਦੇ ਰਹਿੰਦੇ ਹੋ, ਤਾਂ ਸੈਕਸੁਅਲੀ ਕਮਜ਼ੋਰ ਹੁੰਦੇ ਹੋ, ਹੋਰ ਬਿਮਾਰੀਆਂ ਲੱਗਦੀਆਂ, ਦਿਮਾਗ ਕਮਜ਼ੋਰ ਹੁੰਦਾ, ਦਿਮਾਗ ਡੱਲ ਪੈਂਦਾ, ਦੌਰੇ ਪੈਣ ਲੱਗ ਜਾਂਦੇ ਹੈ, ਆਪਦਾ ਪੇਟ ਦੀਆਂ ਅੰਤੜੀਆਂ ਖਰਾਬ ਕਰਦੇ ਹੋ, ਮਤਲਬ ਹਰ ਅੰਗ ਨੂੰ ਖਰਾਬ ਕਰਦੇ ਹੋ।
ਜੀ। ਜੀ।
ਟੀਕੇ ਲਾਉਣ ਨਾਲ ਹਾਰਟ 'ਤੇ ਅਸਰ ਹੁੰਦਾ ਹੈ, ਮਤਲਬ ਹਰ ਚੀਜ਼ਾਂ 'ਤੇ, ਲੀਵਰ 'ਤੇ ਅਸਰ ਹੁੰਦਾ, ਸ਼ਰਾਬ ਪੀਣ ਨਾਲ ਹਰ ਬਿਮਾਰੀ, ਹਰ ਅੰਗ ਤੁਹਾਡਾ ਖਰਾਬ ਹੁੰਦਾ ਨਸ਼ਾ ਕਰਨ ਨਾਲ। ਇਹ ਗਲਤ ਧਾਰਨਾ ਵਾ ਕਿ ਮੈਂ ਛੱਡ ਦੂੰਗਾ ਜਾਂ ਇਸ ਤੋਂ ਬਾਹਰ ਆਊਂਗਾ ਤਾਂ ਮੈਨੂੰ ਇਹ ਚੀਜ਼ ਹੋ ਜੂ।
ਜੀ। ਜੀ।
ਉਲਟਾ ਆਪਾਂ ਨੂੰ ਚਾਹੀਦਾ ਕਿ ਇਹ ਸਰੀਰ ਹੈ, ਇਹ ਇੱਕ ਮਾਨਸ ਮਨੁੱਖ ਮਨੁੱਖੀ ਸਰੀਰ ਹੈ, ਜਾਂ ਇੱਕ ਵਾਰ ਮਿਲਦਾ ਤੇ ਇਸ ਨੂੰ ਬਚਾਓ।
ਜੀ। ਬਿਲਕੁਲ ਜੀ। ਕੀ ਜਿਹੜੇ ਲੋਕ ਛੱਡਣਾ ਚਾਹੁੰਦੇ ਨੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਜਾਂ ਜੇ ਉਹ ਛੱਡਣਾ ਚਾਹੁੰਦੇ ਆ ਘਰ ਬੈਠ ਕੇ ਛੱਡ ਸਕਦੇ ਆ, ਜਾਂ ਉਹਨਾਂ ਨੂੰ ਇੱਥੇ ਦਾਖਲ ਹੋਣ ਦੀ ਲੋੜ ਆ, ਜਾਂ ਉਹਨਾਂ ਨੂੰ ਕੋਈ ਮੈਡੀਸਨ ਨਾਲ ਛਡਾਇਆ ਜਾਂਦਾ? ਜਾਣੀ ਉਹ ਕਿਹੜਾ ਤਰੀਕਾ ਜਿਹਦੇ ਨਾਲ ਜਾਣੀ ਇੱਕ ਵਿਅਕਤੀ ਜਿਹੜਾ ਨਸ਼ੇ ਦਾ ਆਦੀ ਆ, ਜਿਹਨੂੰ ਕੋਈ ਤਕਲੀਫ ਨਾ ਆਵੇ ਤੇ ਉਹ ਸੁਖਾਲੇ ਤਰੀਕੇ ਦੇ ਨਾਲ ਛੱਡ ਦੇਵੇ?
ਠੀਕ, ਦੇਖੋ, ਨਸ਼ਾ ਛੱਡਣਾ ਜਾਂ ਕਿਸੇ ਐਡਿਕਸ਼ਨ ਤੋਂ ਬਾਹਰ ਨਿਕਲਣਾ ਸਭ ਤੋਂ ਵੱਡਾ ਚਾਹੀਦਾ ਪਹਿਲਾਂ ਆਪਦਾ ਮਨ, ਮਨ ਦੀ ਸ਼ਕਤੀ।
ਜੀ। ਜੀ। ਬਿਲਕੁਲ।
ਜੇ ਆਪਾਂ ਕਹੀਏ ਦਵਾਈਆਂ ਨਸ਼ਾ ਛਡਾਉਂਦੀਆਂ, ਦਵਾਈਆਂ ਨਸ਼ਾ ਨਹੀਂ ਛਡਾਉਂਦੀਆਂ, ਦਵਾਈਆਂ ਇੱਕ ਮਦਦ ਕਰਦੀਆਂ।
ਜੀ। ਜੀ।
ਜਿਵੇਂ ਇੱਕ ਸੁੱਟ, ਪੌੜੀਆਂ ਚੜ੍ਹਨਾ, ਆਪਾਂ ਸੋਟੀ ਫੜ ਲਈ, ਸੌਖੇ, ਠੀਕ ਹੈ।
ਬਿਲਕੁਲ ਬਿਲਕੁਲ।
ਪਰ ਜਿਹੜਾ ਮਨ ਹੈ, ਪਹਿਲਾਂ ਆਪਦਾ ਮਨ ਚਾਹੀਦਾ ਨਸ਼ਾ ਛੱਡਣ ਨੂੰ, ਦ੍ਰਿੜ ਸ਼ਕ ਦ੍ਰਿੜ ਸ਼ਕਤੀ ਹੈ।
ਜੀ, ਜਾਣੀ ਤੁਹਾਡੀ ਸਪੋਰਟ ਕਰ ਸਕਦੀਆਂ ਨੇ ਦਵਾਈਆਂ। ਜੀ।
ਜੇ ਆਪਾਂ ਕਹੀਏ ਵੀ ਆਪਾਂ ਇਹਨੂੰ ਟੀਕਾ ਲਾਤਾ ਨਸ਼ਾ ਅੱਜ ਕੱਲ੍ਹ ਨੂੰ ਬੰਦ, ਇੱਦਾਂ ਨਹੀਂ ਹੈ, ਇੱਦਾਂ ਨਹੀਂ ਹੁੰਦਾ।
ਜੀ।
ਪਰ ਉਹਦੀ ਇੱਛਾ ਹੋਊਗੀ ਅਤੇ ਨਾਲ ਡਾਕਟਰੀ ਹੈਲਪ ਹੋਊਗੀ, ਕਾਉਂਸਲਿੰਗ ਹੋਊਗੀ, ਪਰਿਵਾਰ ਵੱਲੋਂ ਹੈਲਪ ਹੋਊਗੀ, ਸਮਾਜ ਵੱਲੋਂ ਹੈਲਪ ਹੋਊਗੀ, ਮਤਲਬ ਕਈ ਫੈਕਟਰਸ ਹੈ।
ਜੀ।
ਐ ਨਹੀਂ ਹੈਗਾ ਵੀ ਇੱਕ ਫੈਕਟਰ ਇਕੱਲਾ ਡਾਕਟਰੀ ਮਦਦ ਨਾਲ ਨਸ਼ਾ ਛੱਡਿਆ ਜਾਊਗਾ।
ਜੀ।
ਡਾਕਟਰੀ ਮਦਦ ਵੀ ਹੈ, ਆਪਦੀ ਇੱਛਾ ਵੀ ਹੈ, ਕਾਉਂਸਲਿੰਗ ਵੀ ਹੈ, ਪੇਰੈਂਟਸ ਦੀ ਵੀ ਚਾਹੀਦੀ ਹੈ, ਸਮਾਜ ਦੀ ਵੀ ਚਾਹੀਦੀ ਹੈ।
ਜੀ।
ਜਦੋਂ ਉਹ ਇੱਕ ਕਿਉਂਕਿ ਦੇਖੋ, ਜਿਹੜਾ ਬੰਦਾ ਨਸ਼ਾ ਕਰਦਾ ਹੈ ਉਹ ਇੱਕ ਮਾਨਸਿਕ ਬਿਮਾਰੀ ਹੈ।
ਜੀ।
ਅਸੀਂ ਇਹ ਸਮਝਦੇ ਵੀ ਇਹਨੂੰ ਵੀ ਬਾਕੀ ਬਿਮਾਰੀਆਂ ਵਾਂਗੂ ਬਿਮਾਰੀ ਸਮਝਿਆ ਜਾਵੇ, ਨਾ ਕਿ ਇੱਕ ਨਸ਼ੇ ਕਰਨ ਵਾਲੇ ਬੰਦੇ ਨੂੰ ਸਮਾਜ ਵੱਲੋਂ ਜਾਂ ਪਰਿਵਾਰ ਵੱਲੋਂ ਨਸ਼ੇੜੀ ਕਹਿ ਕੇ ਦੁਤਕਾਰਿਆ ਜਾਵੇ।
ਬਿਲਕੁਲ ਜੀ। ਜੀ।
ਕਿਉਂਕਿ ਬਹੁਤ ਸਾਰੇ ਫੈਕਟਰ ਹੁੰਦੇ ਆ, ਜਿਹੜਾ ਬੰਦਾ ਨਸ਼ੇ ਕਰਦਾ ਪਰਿਵਾਰ ਉਹ 'ਤੇ ਵਿਸ਼ਵਾਸ ਕਰਨਾ ਛੱਡ ਦਿੰਦਾ ਹੈ।
ਬਿਲਕੁਲ ਜੀ।
ਕੋਈ ਮਰੀਜ਼ ਆ ਕੇ ਕਹਿੰਦੀ ਮੈਂ ਵਿਸ਼ ਮੇਰੇ ਘਰ ਦੇ ਮੇਰੇ 'ਤੇ ਵਿਸ਼ਵਾਸ ਨਹੀਂ ਕਰਦੇ, ਮੈਂ ਛੱਡ ਚੁੱਕਾ ਸੀ ਪਰ ਉਹ ਮੇਰੇ ਪਿੱਛੇ ਪਿੱਛੇ ਫਿਰਦੇ ਜਾਂ ਮੇਰਾ ਚੈਕਿੰਗ ਕਰਦੇ ਆ, ਮੈਂ ਇਸ ਗੁੱਸੇ 'ਚ ਆ ਕੇ ਫਿਰ ਕਰ ਲਿਆ।
ਜੀ। ਬਿਲਕੁਲ।
ਪਰ ਅਸੀਂ ਇਹੀ ਚੀਜ਼ਾਂ ਆਪਦੇ ਕਾਉਂਸਲਰ ਨੂੰ ਕਹਿੰਦੇ ਆ, ਉਹਨਾਂ ਨੂੰ ਸਮਝਾਉਂਦੇ ਆ ਵੀ ਇੰਨੀ ਦੇਰ ਤੁਹਾਡੇ ਘਰ ਦੇ ਚਲੋ ਵਿਸ਼ਵਾਸ ਕਰਦੇ ਰਹੇ, ਕਾਉਂਸਲਿੰਗ ਟੈਕਨੀਕਸ ਹੈ ਵੀ ਤੁਸੀਂ ਘਰਦਿਆਂ ਦਾ ਵਿਸ਼ਵਾਸ ਕਿਵੇਂ ਜਿੱਤਣਾ ਹੈ।
ਜੀ। ਜੀ।
ਕਿਉਂਕਿ ਠੀਕ ਹੈ, ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ, ਸਮਾਜ ਵੀ ਦੁਤਕਾਰਦਾ ਹੈ ਅਤੇ ਘਰ ਦੇ ਵੀ।
ਬਿਲਕੁਲ ਜੀ।
ਪਹਿਲਾਂ ਅਸੀਂ ਘਰਦਿਆਂ ਨੂੰ ਵੀ ਕਾਉਂਸਲਿੰਗ ਕਰਦੇ ਹਾਂ, ਨਾਲ ਇਹ ਨਹੀਂ ਇਕੱਲੇ ਮਰੀਜ਼ ਦੀ ਕਾਉਂਸਲਿੰਗ, ਘਰਦਿਆਂ ਦੀ ਕਾਉਂਸਲਿੰਗ ਕਰਦੇ ਹਾਂ ਵੀ ਤੁਸੀਂ ਇਹਨੂੰ ਪਿਆਰ ਦਿਓ, ਸਪੋਰਟ ਦਿਓ ਇਹਨੂੰ।
ਜੀ, ਬਿਲਕੁਲ।
ਬਾਕੀ ਉਹ ਦੇਖਦੇ ਵੀ ਕਿਸ ਫੈਕਟਰ ਕਰਕੇ ਨਸ਼ਾ ਕਰਨ ਲੱਗਿਆ, ਵੀ ਉਹਨੂੰ ਇਮੋਸ਼ਨਲ ਸਪੋਰਟ ਨਹੀਂ ਸੀ, ਕੋਈ ਕੋਈ ਹੋਰ 'ਚ ਫੈਕਟਰ ਸੀ, ਪੜ੍ਹਾਈ 'ਚ ਪ੍ਰੈਸ਼ਰ ਸੀ, ਕਿਸ ਫੈਕਟਰ ਕਰਕੇ ਉਹ ਨਸ਼ੇ 'ਚ ਲੱਗਿਆ, ਉਹ ਫੈਕਟਰ 'ਤੇ ਅਸੀਂ ਹਿੱਟ ਕਰਦੇ ਹਾਂ, ਘਰਦਿਆਂ ਨੂੰ ਸਮਝਾਈਦਾ।
ਜੀ। ਜੀ। ਜੀ।
ਫਿਰ ਆ ਗਈ ਐਡਮਿਟ ਕਰਨ ਦੀ ਲੋੜ ਹੈ ਜਾਂ ਘਰੇ ਛੱਡ ਸਕਦਾ। ਮੈਂ ਉੱਥੇ ਗੱਲ ਉਹੀ ਆ ਗਈ, ਜੇ ਬੰਦੇ ਦੀ ਦ੍ਰਿੜ ਸ਼ਕਤੀ ਹੈ, ਮਨ ਹੈ ਆਪਦਾ, ਘਰੇ ਵੀ ਛੱਡ ਸਕਦਾ।
ਜੀ। ਜੀ।
ਜੇ ਲੱਗਦਾ ਉਹਨੂੰ ਮੈਂ ਇੰਨਾ ਵੀਕ ਹੈ, ਖਾਣਾ ਪੀਣਾ ਨਹੀਂ ਪਚ ਰਿਹਾ, ਉਲਟੀਆਂ ਆ ਰਹੀਆਂ ਜਾਂ ਘਰੇ ਮੈਨੂੰ ਦਿੱਕਤ ਆ ਰਹੀ ਹੈ, ਮੇਰੇ ਯਾਰ ਦੋਸਤ ਤੰਗ ਕਰਨਗੇ, ਬਾਹਰਲੇ ਬੰਦੇ ਆ ਕੇ ਮੈਨੂੰ ਫੋਨ ਕਰਨਗੇ, ਤਾਂ ਉਹ ਮੋਸਟ welcome.
ਜੀ। ਜੀ।
ਸਾਡੇ ਕੋਲ ਪੰਜਾਹ ਬੈੱਡ ਦਾ ਡੀ ਐਡਿਕਸ਼ਨ ਸੈਂਟਰ ਚੱਲਦਾ, ਪੰਜਾਹ ਬੈੱਡ ਦਾ ਰੀਹੈਬ ਸੈਂਟਰ। ਜਿਵੇਂ ਸਾਨੂੰ ਪਤਾ ਹੀ ਹੈ ਕਿ ਆਪਣੇ ਇੱਥੇ ਦਾ ਬੈੱਡ ਫੁੱਲ ਰਹਿੰਦੇ ਆ। ਅੱਜ ਕੋਟਕਪੂਰਾ, ਫਰੀਦਕੋਟ, ਮਾਨਸਾ, ਫਾਜ਼ਿਲਕਾ, ਇੱਧਰਲੇ ਸਾਰੀ ਮਾਲਵਾ ਬੈੱਡ, ਈਵਨ ਆਪਣੇ ਕੋਲੋਂ ਮੋਗੇ ਤੱਕ ਦੇ ਪੇਸ਼ੈਂਟ ਇੱਥੇ ਆ ਕੇ ਐਡਮਿਟ ਹੁੰਦੇ ਆ।
ਜੀ। ਜੀ। ਜੀ, ਬਿਲਕੁਲ।
ਠੀਕ ਹੈ, ਅਤੇ ਠੀਕ ਹੈ, ਇੱਥੇ ਪੂਰਾ ਪ੍ਰਬੰਧ ਹੈ ਆਪਣੇ, ਬਹੁਤ ਵਧੀਆ ਮਤਲਬ ਸਿਸਟਮ ਹੈ, ਪੂਰੀ ਟੀਮ ਹੈ, ਪੂਰਾ ਸਟਾਫ ਹੈ, ਮੇਰੇ ਕਾਉਂਸਲਰਸ ਹੈ, ਸਾਰਾ ਸਟਾਫ ਮਤਲਬ ਵਧੀਆ ਕੰਮ ਕਰ ਰਿਹਾ।
ਜੀ। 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 ਡਾਕਟਰ ਸਾਹਿਬ, ਇੱਕ ਗੱਲ ਹੋਰ ਦੱਸਿਓ ਬਈ ਕਿਸ ਕਿਸਮ ਦੇ ਮਰੀਜ਼ਾਂ ਨੂੰ ਜਾਂ ਕਿਸ ਕੈਟਾਗਰੀ ਦੇ ਮਰੀਜ਼ਾਂ ਨੂੰ ਤੁਸੀਂ ਦਾਖਲ ਕਰਦੇ ਹੋ? ਮਤਲਬ ਇਹ ਕੀ ਪੈਮਾਨਾ ਹੁੰਦਾ ਵੀ ਇੱਕ ਵਿਅਕਤੀ ਜਿਹੜਾ ਨਸ਼ਾ ਕਰਦਾ ਉਹਦੇ ਚੋਂ ਆਹ ਵਿਅਕਤੀ ਘਰੇ ਹੀ ਮੈਡੀਸਨ ਨਾਲ ਹੀ ਠੀਕ ਹੋ ਜਾਂਦਾ, ਆਹ ਵਿਅਕਤੀ ਹੈ ਜਿਹੜੇ ਇਹਨਾਂ ਦਾ ਮਤਲਬ ਇੱਥੇ ਐਡਮਿਟ ਕਰਨ ਦੀ ਲੋੜ ਪੈਂਦੀ ਆ?
ਸਰ, ਇਹ 'ਚ ਨਾ ਬੇਸਿਕ ਗੱਲ ਤਾਂ ਉਹੀ ਹੈਗੀ ਵੀ ਜਿਹਦਾ ਮਨ ਹੈ, ਜਿਹੜਾ ਮਨ ਹੈ ਉਹ ਘਰੇ ਵੀ ਛੱਡ ਸਕਦਾ, ਜਿਹੜਾ ਆਪਣੇ ਆਪਣੇ ਸੈਲਫ ਕੰਟਰੋਲ ਕਰ ਸਕਦਾ, ਫੈਮਿਲੀ ਸਪੋਰਟ ਹੈ ਘਰੇ, ਤਾਂ ਉਹ ਘਰੇ ਛੱਡ ਸਕਦਾ।
ਜੀ।
ਉਹ ਆਪਦਾ ਬਾਹਰਲਾ ਜਿਹੜਾ ਸਰਕਲ ਹੈ ਨੋਟੋਰੀਅਸ ਬੰਦੇ ਦਾ, ਉਹ ਛੱਡਣਾ ਪਏਗਾ।
ਛੱਡ ਸਕ ਜੀ। ਛੱਡਣਾ ਪਊ।
ਇੱਥੇ ਨੰਬਰ ਦੋ, ਇੱਥੇ ਇੱਕ ਤਾਂ ਉਹਨਾਂ ਬੰਦਿਆਂ ਨੂੰ ਦਾਖਲ ਕਰਦੇ ਜਿਹੜੇ ਕਹਿੰਦੇ ਵੀ ਅਸੀਂ ਘਰੇ ਸਾਡਾ ਸਰਕਲ ਖਰਾਬ ਹੈ, ਘਰੋਂ ਸਪੋਰਟ ਘੱਟ ਹੈ, ਪਲੱਸ ਕਿਸੇ ਨੂੰ ਨਾਲ ਲੋਕ ਇੰਜੈਕਸ਼ਨਸ ਲਾ ਰਹੇ, ਖਾਸ ਕਰ ਹੀਰੋਇਨ ਵਾਲੇ, ਉਹਨਾਂ ਨੂੰ ਐਚ ਆਈ ਵੀ ਹੋਇਆ ਹੁੰਦਾ ਹੈ, ਐਚ ਸੀ ਵੀ, ਹੈਪੇਟਾਈਟਿਸ ਸੀ ਹੋਇਆ ਹੁੰਦਾ, ਫਿਜ਼ੀਕਲੀ ਵੀ ਵੀਕ ਹੋਏ ਹੁੰਦੇ ਆ, ਉਹਨਾਂ ਮਰੀਜ਼ਾਂ ਨੂੰ ਜ਼ਿਆਦਾ ਦਾਖਲ ਕਰਨ ਦੀ ਲੋੜ ਹੁੰਦੀ ਲੋੜ ਹੁੰਦੀ ਹੈ।
ਜੀ। ਜੀ। ਜੀ, ਬਿਲਕੁਲ। ਇੱਥੇ ਦਾਖਲ ਕਰਨ ਦੀ ਲੋੜ। ਇੱਕ ਡਾਕਟਰ ਸਾਹਿਬ ਹੋਰ ਦੱਸਿਓ ਬਈ ਜੇ ਕੋਈ ਮਰੀਜ਼ ਇੱਥੇ ਦਾਖਲ ਹੁੰਦਾ ਆਪਣੇ ਨਸ਼ਾ ਛੱਡਣ ਦੇ ਲਈ, ਉਹਦਾ ਖਰਚਾ ਪੱਠਾ ਕੀ, ਕਿੰਨਾ ਕੁ ਖਰਚਾ ਆਉਂਦਾ?
ਸਰ, ਉਹਦਾ ਖਰਚਾ ਕੋਈ ਨਹੀਂ ਹੁੰਦਾ, ਉਹਨੂੰ ਉਲਟਾ
ਜੀ।
ਤਿੰਨ ਟਾਈਮ ਖਾਣਾ, ਦੋ ਟਾਈਮ ਚਾਹ, ਇੱਕ ਟਾਈਮ ਦੁੱਧ, ਸਾਰਾ ਕੁਝ ਸਰਕਾਰ ਵੱਲੋਂ ਮੁਹੱਈਆ ਹੁੰਦਾ ਹੈ।
ਜੀ। ਜੀ।
ਠੀਕ ਹੈ, ਕੋਈ ਉਹਦਾ ਬੈਡਿੰਗ ਦਾ ਖਰਚਾ ਨਹੀਂ, ਸਾਰਾ ਫ੍ਰੀ ਖਰਚ, ਫ੍ਰੀ ਫ੍ਰੀ ਹੈ।
ਜੀ। ਜੀ।
ਤੇ ਇਹੀ ਰੀਹੈਬ 'ਚ ਹੈ। ਅੱਛਾ, ਇੱਕ ਚੀਜ਼ ਹੋਰ ਹੈ, ਜਿਹੜਾ ਬੰਦਾ ਚਾਹੁੰਦਾ, ਇੱਕ ਸਾਡਾ ਉਹ ਸਿਸਟਮ ਚੱਲਦਾ ਓਟ, ਓਟ ਵਿੱਚ out patient opioid assisted treatment.
ਜੀ।
ਜਿਹੜਾ ਬੰਦਾ ਕਹਿੰਦਾ ਮੈਂ ਦਾਖਲ ਨਹੀਂ ਹੋ ਸਕਦਾ, ਮੈਂ ਦਿਹਾੜੀ ਕਰਦਾ, ਮੈਂ ਰੋਜ਼ ਕਮਾਉਣਾ, ਰੋਜ਼ ਖਾਣਾ, ਉਹਨਾਂ ਪੇਸ਼ੈਂਟ ਵਾਸਤੇ ਗੌਰਮੈਂਟ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ, ਓਟ ਪ੍ਰੋਗਰਾਮ।
ਠੀਕ ਹੈ ਜੀ। ਜੀ।
ਉਹ 'ਚ ਕੀ ਹੈ, ਬੰਦੇ ਦਾ ਪਲੱਸ ਬਲੱਡ ਟੈਸਟ ਕਰਾ ਕੇ, ਉਹਦਾ ਯੂਰਿਨ ਟੈਸਟ ਕਰਕੇ, ਜਿਹੜਾ ਨਸ਼ਾ ਕਰਦਾ ਹੈ ਉਹਦੀ ਅਸੀਂ ਜਿਹਨੂੰ ਬਿਪਰੀਨੋਰਫਿਨ ਟੈਬਲੇਟ ਆ ਉਹ ਲਾ ਦਿੰਦੇ ਆ।
ਜੀ।
ਉਹ ਸ਼ੁਰੂ 'ਚ ਪੇਸ਼ੈਂਟ ਨੂੰ ਹਫਤਾ, ਦਸ ਦਿਨ, ਪੰਦਰਾਂ ਦਿਨ ਰੋਜ਼ ਆ ਕੇ ਲੈਣੀ ਪੈਂਦੀ ਹੈ।
ਜੀ।
ਉਹਦੇ ਬਾਅਦ ਪੇਸ਼ੈਂਟ ਨੂੰ ਹਫਤੇ ਦੀ ਦਵਾਈ ਮਿਲ ਜਾਂਦੀ ਹੈ।
ਜੀ।
ਉਹ ਆਪਣੇ ਜ਼ਿਲ੍ਹੇ 'ਚ ਇੱਕੀ ਸੈਂਟਰ ਚੱਲ ਰਹੇ ਹੈ, ਬਲਾਕ ਲੈਵਲ ਤੇ, ਪੀਐਸਸੀ ਲੈਵਲ ਤੇ, ਸੀਐਸਸੀ ਲੈਵਲ ਤੇ ਵੀ।
ਜੀ।
ਤੇ ਉਹ ਪੇਸ਼ੈਂਟ ਆਪਦੇ ਨੇੜੇ ਦੇ ਸੈਂਟਰ ਕਿਤੋਂ ਵੀ ਜਾ ਕੇ ਹਫਤੇ ਦੀ ਦਵਾਈ ਲੈ ਕੇ ਘਰੇ ਬੈਠ ਕੇ ਨਸ਼ਾ ਛੱਡ ਸਕਦਾ ਇੱਦਾਂ।
ਜੀ।
ਇਹ ਵੀ ਇੱਕ ਸਿਸਟਮ ਹੈਗਾ।
ਜੀ ਬਿਲਕੁਲ। ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਇਸ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ, ਬੜੀ ਵਧੀਆ ਜਾਣਕਾਰੀ ਦਿੱਤੀ ਤੁਸੀਂ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਜੇ ਜਿਹੜਾ ਵੀ ਕੋਈ ਜੇਕਰ ਤੁਹਾਡੇ ਕੋਈ ਆਂਢ ਗੁਆਂਢ ਦੇ ਵਿੱਚ ਕਿਸੇ ਕਿਸਮ ਦੀ ਇਸ ਬਿਮਾਰੀ ਦਾ ਸ਼ਿਕਾਰ ਹੈ ਤਾਂ ਤੁਸੀਂ ਡੀ ਐਡਿਕਸ਼ਨ ਸੈਂਟਰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਪਹੁੰਚ ਸਕਦੇ ਹੋ। ਉੱਥੇ ਆ ਕੇ ਤੁਸੀਂ ਆਪਣਾ ਜਿਹੜਾ ਇਲਾਜ ਹੈ ਜਿਹੜਾ ਉਹ ਸਹੀ ਤਰੀਕੇ ਨਾਲ ਕਰਾ ਸਕਦੇ ਹੋ। ਸੋ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਇਹਦੇ ਲਈ ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਨਾ, ਤਾਂ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਚੰਗੀਆਂ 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 ਗੱਲਾਂ, ਚੰਗੀਆਂ ਵੀਡੀਓ ਜਿਹੜੀਆਂ ਨੇ ਉਹ ਸ਼ੇਅਰ ਕਰਦੇ ਰਹੀਏ ਤੁਹਾਡੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।